ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅਮ੍ਰਿਤਪਾਲ ਸਿੰਘ ਪ੍ਰਧਾਨ ਹੈ ਜੋ ਵਾਰਸ ਪੰਜਾਬ ਦੇ ਜਥੇਬੰਦੀ ਦੇ, ਜਿਹੜੀ ਦੀਪ ਸਿੱਧੂ ਨੇ ਬਣਾਈ ਸੀ, ਖਡੂਰ ਸਾਹਿਬ ਤੋਂ ਜਿਹੜੇ ਸਾਂਸਦ ਨੇ ਉਹ ਤੇ ਉਹਨਾਂ ਦੇ ਸਾਥੀ ਜਿਹੜੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ NSA ਦੇ ਅਧੀਨ ਬੈਠੇ ਨੇ, ਸੜ ਰਹੇ ਨੇ, ਬੰਦ ਨੇ, ਜੋ ਮਰਜ਼ੀ ਕਹਿ ਲਓ, ਕੀ ਉਹਨਾਂ ਤੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਖਤਰਾ ਹੈ? ਮਾਨ ਦੀ ਜਾਨ ਨੂੰ ਖਤਰਾ ਹੈ ਜਿਹੜੇ NSA 'ਚ ਬੈਠੇ ਨੇ? ਤੇ NSA ਦੀ ਅਵਧੀ ਇਸ ਕਰਕੇ ਵਧਾਈ ਗਈ ਹੈ। ਇਹ ਗੱਲ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਅੰਮ੍ਰਿਤਸਰ ਦੇ ਦਿਹਾਤੀ ਜਿਹੜਾ ਹੈ, ਅੰਮ੍ਰਿਤਸਰ ਦਾ ਜ਼ਿਲ੍ਹਾ ਦਿਹਾਤੀ, ਉਹਦੇ SSP ਨੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਲਿਖਤੀ ਰੂਪ 'ਚ ਦਿੱਤੀ ਹੈ ਕਿ ਤਾਂ NSA ਵਧਾਈ ਗਈ ਹੈ। ਇਹ ਤੇ ਅੱਜ ਆਪਾਂ ਗੱਲ ਕਰਨੀ ਹੈ ਕਿ ਕੀ ਸੱਚਮੁੱਚ ਹੀ ਜਾਨ ਨੂੰ ਖਤਰਾ ਹੈ? ਕੀ ਇੱਕ ਬੰਦੇ ਦੀ ਜਾਨ ਨੂੰ ਖਤਰਾ ਨੈਸ਼ਨਲ ਸਿਕਿਉਰਿਟੀ ਐਕਟ ਵਧਾਉਣ ਦੇ ਲਈ ਇਹ ਜਾਇਜ਼ ਹੈ ਇਹ ਗੱਲ? ਇਹ ਤੇ ਗੱਲ ਕਰਦੇ ਹਾਂ ਇਸ ਵੀਡੀਓ 'ਚ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ, ਅੱਜ ਵੀ ਕਰ ਰਿਹਾ। ਸੋ ਪਿਆਰੇ ਦਰਸ਼ਕੋ, ਜੇ ਅਜੇ ਤੱਕ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ। ਹੁਣ ਗੱਲ ਆਪਾਂ ਕਰੀਏ ਜਿਹੜੀ ਮੈਂ ਵੀਡੀਓ ਦੀ ਗੱਲ ਕੀਤੀ ਹੈ ਕਿ ਅੱਜ ਆਪਾਂ ਗੱਲ ਕਰਨੀ ਹੈ ਅਮ੍ਰਿਤਪਾਲ ਸਿੰਘ ਦੀ। ਇਹ ਗੱਲ ਕਿਉਂ ਕਰਨੀ ਪੈ ਗਈ? ਅਸਲ ਦੇ ਵਿੱਚ ਇਸ ਕਰਕੇ ਕਰਨੀ ਪੈ ਗਈ ਕਿ NSA, national security act ਨੂੰ ਵਧਾ ਦਿੱਤਾ ਗਿਆ ਤੇ ਉਹਨੂੰ ਹੁਣ ਚੈਲੰਜ ਕੀਤਾ ਹੈ। ਇੱਕ ਤਾਂ ਐਕਟਰ ਹੈ ਜਿਹੜਾ ਦਲਜੀਤ ਸਿੰਘ ਕਲਸੀ ਨੇ, ਦੂਜਾ ਇੱਕ ਬੰਦਾ ਇਹਨਾਂ ਦਾ ਸਾਥੀ ਹੋਰ ਹੈ ਕੁਲਵੰਤ ਸਿੰਘ ਰੌਂਕੇ ਨੇ। ਉਹਨਾਂ ਨੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਚੁਣੌਤੀ ਦਿੱਤੀ ਕਿ ਇਹ ਗਲਤ ਵਧਾਇਆ ਜਾ ਰਿਹਾ ਹੈ, NSA ਕਿਉਂ ਲਾਇਆ ਗਿਆ ਸਾਡੇ ਤੇ, ਇਹ ਕਿਹਾ ਉਹਨਾਂ ਨੇ। ਤੇ ਹੁਣ ਉਸ ਤੋਂ ਬਾਅਦ ਪੰਜਾਬ ਸਰਕਾਰ ਨੂੰ ਨੋਟਿਸ ਆਇਆ ਸੀ ਕਿ ਤੁਸੀਂ ਦੱਸੋ ਕਿਉਂ ਵਧਾਇਆ ਹੈ। ਉਹਦਾ ਜਿਹੜਾ ਜਵਾਬ ਦਿੱਤਾ ਹੈ ਅੰਮ੍ਰਿਤਸਰ ਦਿਹਾਤੀ ਦੇ SSP ਨੇ, ਉਹਦੀ ਗੱਲ, ਉਹ ਜਸਟੀਫਿਕੇਸ਼ਨ ਜਿਹੜੀ ਆ ਉਹ ਸੁਣ ਲਓ ਪਹਿਲਾਂ, ਫਿਰ ਆਪਾਂ ਟਿੱਪਣੀ ਇਹ ਤੇ ਕਰਦੇ ਹਾਂ। ਦੇਖੋ, ਗੱਲ ਤਾਂ ਅਸਲ ਦੇ ਵਿੱਚ ਸ਼ੁਰੂ ਜਦੋਂ ਫਰਵਰੀ ਦੇ ਵਿੱਚ ਨਾ, 23 ਫਰਵਰੀ, ਤਕਰੀਬਨ 23 ਫਰਵਰੀ 2023, ਜਦੋਂ ਅਜਨਾਲਾ ਥਾਣੇ ਦੀ ਘਟਨਾ ਵਾਪਰੀ, ਜਦੋਂ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਅਮ੍ਰਿਤਪਾਲ ਸਿੰਘ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਨਾਲ ਸੀ, ਥਾਣੇ ਦੇ ਵਿੱਚ ਜਾ ਵੜੇ ਸੀ ਅਜਨਾਲੇ, ਛਡਾਉਣਾ ਸੀ ਉਹਨਾਂ ਦਾ ਇੱਕ ਸਾਥੀ, ਕਰੀਬੀ ਸਾਥੀ ਲਵਪ੍ਰੀਤ ਸਿੰਘ ਤੂਫਾਨ, ਉਸ ਦੀ ਗ੍ਰਿਫਤਾਰੀ ਹੋਈ ਹੋਈ ਸੀ, ਉਹਨੂੰ ਛੁਡਾਉਣਾ ਸੀ, ਛੁਡਾ ਵੀ ਲਿਆ ਸੀ। ਉਹ ਜਿਹੜੀ ਘਟਨਾ ਹੈ, ਉਹਦਾ ਜ਼ਿਕਰ, ਉਹਦੀ ਵੀਡੀਓ ਕਲਿੱਪ ਇਹ ਨਾਲ ਲਾਈ ਹੈ ਪੁਲਿਸ ਨੇ ਜਦੋਂ ਹਾਈ ਕੋਰਟ ਦੇ ਵਿੱਚ ਪੇਸ਼ ਕੀਤਾ ਜਸਟੀਫਿਕੇਸ਼ਨ ਨੂੰ। ਕੀ ਕਿਹਾ ਹਲਫਨਾਮੇ 'ਚ? ਕਹਿੰਦੇ ਉਹਦੇ 'ਚ ਸੁਣ ਲਓ ਤੁਸੀਂ ਰਿਕਾਰਡਿੰਗ। ਕਹਿੰਦੇ ਅਮ੍ਰਿਤਪਾਲ ਸਿੰਘ ਕਹਿ ਰਿਹਾ ਹੈ, ਅਸੀਂ ਮਾਨ ਨੂੰ ਕਿਹਾ ਕਿ ਤੂੰ ਬੇਅੰਤ ਦੀ ਰਾਹ ਤੇ ਨਾ ਚੱਲ। ਬੇਅੰਤ ਕਿਹੜਾ? ਸਾਬਕਾ ਮੁੱਖ ਮੰਤਰੀ ਪੰਜਾਬ ਬੇਅੰਤ ਸਿੰਘ ਦੀ ਗੱਲ ਕਰ ਰਹੇ ਨੇ। ਨਾ ਚੱਲ, ਲੇਕਿਨ ਉਹ ਬੇਅੰਤ ਦੀ ਰਾਹ ਤੇ ਹੀ ਚੱਲ ਰਿਹਾ, ਉਹ ਉਵੇਂ ਚੱਲ ਰਿਹਾ ਜਿਵੇਂ ਉਦੋਂ ਇਹ ਇਲਜ਼ਾਮ ਲੱਗਦਾ ਸੀ ਨਾ, ਇਸੇ ਕਰਕੇ ਬੇਅੰਤ ਸਿੰਘ ਮਾਰਿਆ ਗਿਆ ਸੀ ਕਿ ਉਹ ਬਹੁਤ ਸਾਰੇ ਜਿਹੜੇ ਪੁਲਿਸ ਮੁਕਾਬਲੇ ਹੋ ਰਹੇ ਸੀ ਤੇ ਨੌਜਵਾਨਾਂ ਦੇ ਖਿਲਾਫ ਸੀ। ਤੇ ਉੱਥੇ ਫਿਰ ਇਹ ਗੱਲ ਕਰਦੇ ਨੇ ਕਿ ਕਿਉਂਕਿ ਦਿਲਾਵਰ ਜਿਹੜਾ ਉਦੋਂ ਬਣਿਆ ਸੀ ਮਨੁੱਖੀ ਬੰਬ, ਤੇ ਫਿਰ ਕਹਿੰਦੇ ਆ ਸੁਣ ਲਓ ਤੁਸੀਂ, ਕਹਿ ਰਿਹਾ ਹੈ ਅਮ੍ਰਿਤਪਾਲ, ਦਿਲਾਵਰ ਨੇ ਮਨੁੱਖੀ ਬੰਬ ਬਣ ਕੇ ਬੇਅੰਤ ਨੂੰ ਉਡਾਇਆ ਸੀ। ਤੇ ਇਹ ਸਮਝ ਲਏ ਮਾਨ, ਮੁੱਖ ਮੰਤਰੀ ਮਾਨ, ਮਾਨ ਸਮਝ ਲਏ ਇਸ ਭੀੜ 'ਚ ਵੀ ਕਈ ਦਿਲਾਵਰ ਪੈਦਾ ਹੋ ਜਾਣਗੇ, ਜਿਹੜਾ ਇਕੱਠ ਉੱਥੇ ਕੀਤਾ ਸੀ। ਇਹ ਕਹਿੰਦੇ ਆ ਸੁਣ ਲਓ ਤੁਸੀਂ, ਇਸ ਕਰਕੇ ਖਤਰਾ ਹੈ ਜੀ। ਕਹਿੰਦੇ ਫੇਰ ਅੱਗੇ ਵੀ ਉਹਨਾਂ ਨੇ ਕਿਹਾ ਅਮ੍ਰਿਤਪਾਲ ਤੇ ਇਹਦੇ ਸਾਥੀ, ਇਹ ਕਹਿੰਦੇ ਇਹਨਾਂ ਤੋਂ ਕਾਨੂੰਨ ਤੇ ਅਮਨ ਦੀ ਜਿਹੜੀ ਵਿਵਸਥਾ ਹੈ, ਸਾਨੂੰ ਲਾਅ ਐਂਡ ਆਰਡਰ ਹੈ, ਉਹ ਤੋਂ ਖਤਰਾ ਪੈਦਾ ਹੋ ਜੂ, ਇਹ ਉਹਨੂੰ ਹੱਥ 'ਚ ਲੈ ਲੈਣਗੇ। ਇਹ ਜਿਹੜੇ ਲੋਕ ਇਹਨਾਂ ਦੀ ਕੱਟੜਪੰਥੀ ਵਿਚਾਰਧਾਰਾ ਦੇ ਨਾਲ ਨਹੀਂ ਚੱਲਣਗੇ, ਉਹਨਾਂ ਨੂੰ ਕਹਿੰਦੇ ਇਹ ਨੁਕਸਾਨ ਪਹੁੰਚਾ ਸਕਦੇ ਨੇ। ਇਹ ਸਰਕਾਰ ਕਹਿ ਰਹੀ ਹੈ, ਪੰਜਾਬ ਸਰਕਾਰ, ਪੁਲਿਸ ਰਾਹੀਂ ਜਿਹੜਾ ਐਫੀਡੇਵਿਟ ਦਿੱਤਾ ਹੈ ਜਸਟੀਫਿਕੇਸ਼ਨ ਲਈ। ਇਹ ਕਹਿੰਦੇ ਬੰਦਾ ਭੜਕਾਊ ਗੱਲਾਂ ਬਹੁਤ ਕਰਦਾ ਹੈ, ਇਹਦੇ ਨਾਲ ਨੌਜਵਾਨ ਗੁੰਮਰਾਹ ਹੋ ਜਾਂਦੇ ਨੇ ਤੇ ਗੁੰਮਰਾਹ ਹੋ ਸਕਦੇ ਨੇ। ਇਹ ਇੱਕ ਹੋਰ ਵੀ ਦਲੀਲ ਦਿੱਤੀ ਹੈ ਜਿਹੜੀ, ਉਹ ਵੀ ਬੜੀ ਕਮਾਲ ਹੈ। ਕਹਿੰਦੇ ਜੇਲ੍ਹ 'ਚ ਬੈਠੇ ਦੇ ਹੀ ਇਹਦੇ ਪਾਕਿਸਤਾਨ ਦੀ ਏਜੰਸੀ ISI ਨਾਲ ਸੰਬੰਧ ਨੇ, ਇਹ ਵੀ ਕਿਹਾ। ਸੋ ਕਹਿੰਦੇ ਇਹ ਸਾਰੀਆਂ ਗੱਲਾਂ, ਇਹ ਸਾਰੀਆਂ ਦਲੀਲਾਂ ਦੇ ਕਰਕੇ ਅਸੀਂ ਜਸਟੀਫਾਈ ਜਾਂ ਉਚਿਤ ਠਹਿਰਾਉਣਾ ਚਾਹੁੰਦੇ ਹਾਂ ਕਿ ਜਿਹੜਾ ਅਸੀਂ NSA ਦੀ ਜਿਹੜੀ ਅਵਧੀ ਵਧਾਈ ਹੈ, ਨੈਸ਼ਨਲ ਸਿਕਿਉਰਿਟੀ ਐਕਟ ਨੂੰ ਵਧਾਇਆ ਹੈ। ਹੁਣ ਇਹ ਆਪਣੇ ਆਪ ਦੇ ਵਿੱਚ ਇੱਕ ਬੜੀ ਅਜੀਬ ਜਿਹੀ ਗੱਲ ਹੈ ਕਿ ਨੈਸ਼ਨਲ ਸਿਕਿਉਰਿਟੀ ਐਕਟ ਮਾਨ ਨੂੰ ਖਤਰਾ ਹੈ। ਦੇਖੋ, ਮਾਨ ਖਤਰਾ ਤਾਂ ਬਣਦਾ, ਇੰਨੀ ਸਿਕਿਉਰਿਟੀ ਲੈ ਕੇ ਜਾਂਦਾ, 16 ਲੱਖ ਰੁਪਈਆ ਲਾ ਕੇ 15 ਅਗਸਤ ਦੇ ਵਿੱਚ ਜਦੋਂ ਭਾਸ਼ਣ 15 ਅਗਸਤ ਦਾ ਜਲੰਧਰ 'ਚ ਦਿੱਤਾ ਸੀ, ਉਦੋਂ ਕੈਬਨ ਦੇ ਵਿੱਚ ਖੜ੍ਹ ਕੇ ਭਾਸ਼ਣ ਦਿੱਤਾ ਸੀ। ਸੋ ਇਹ ਹੈ, ਇੱਕ ਵਾਰੀ ਮੈਂ ਤੁਹਾਨੂੰ ਇਹ ਵੀ ਯਾਦ ਕਰਾ ਦਾਂ ਕਹਾਣੀ ਕਿੱਥੋਂ ਸ਼ੁਰੂ ਹੁੰਦੀ ਹੈ। ਅਸਲ ਦੇ ਵਿੱਚ ਕਹਾਣੀ ਕੋਈ ਲੰਬੀ ਨਹੀਂ ਹੈ। ਵਾਰਸ ਪੰਜਾਬ ਦੀਪ ਸਿੱਧੂ ਨੇ ਬਣਾਈ ਸੀ ਜਥੇਬੰਦੀ, ਤੇ ਉਹ ਚੱਲ ਬਸਿਆ। ਤੇ ਉਹ ਫੇਰ ਜਿਹੜਾ ਅੰਮ੍ਰਿਤਪਾਲ ਸਿੰਘ, ਅੰਮ੍ਰਿਤਪਾਲ ਸਿੰਘ ਕੋਈ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ, 12ਵੀਂ ਪਾਸ ਕਰਕੇ ਦੁਬਈ ਚਲਾ ਗਿਆ ਸੀ, ਉਹਦੇ ਟਰਾਂਸਪੋਰਟ ਟਰੱਕ ਵਗੈਰਾ ਦਾ ਬਿਜ਼ਨਸ ਸੀ। ਤੇ ਵੈਸੇ ਇਨ ਟੱਚ ਸੀ ਜਦੋਂ ਕਿਸਾਨ ਅੰਦੋਲਨ, ਜਦੋਂ ਉਹਨੇ ਵਾਰਸ ਪੰਜਾਬ ਬਣਾਈ ਹੈ ਦੀਪ ਸਿੱਧੂ ਨੇ। 31 ਸਾਲ ਦੀ ਉਮਰ, ਕੋਈ ਜ਼ਿਆਦਾ ਵੀ ਨਹੀਂ ਉਮਰ, ਵਿਆਹ ਤਾਂ ਹੁਣ ਕਰਾਇਆ ਅੰਮ੍ਰਿਤਪਾਲ ਸਿੰਘ ਨੇ। ਸੋ 29 ਸਤੰਬਰ ਨੂੰ ਫਿਰ 2022 ਨੂੰ ਦੀਪ ਸਿੱਧੂ ਤੋਂ ਬਾਅਦ ਇਹਨੂੰ ਬਣਾਇਆ ਗਿਆ ਸੀ ਰੋਡੇ ਪਿੰਡ ਦੇ ਵਿੱਚ, ਸੰਤ ਭਿੰਡਰਾਂਵਾਲੇ ਦੇ ਪਿੰਡ ਦੇ ਵਿੱਚ ਮੁਖੀ ਥਾਪਿਆ ਗਿਆ ਸੀ ਜਿਹੜਾ ਵਾਰਸ ਪੰਜਾਬ ਦਾ। ਤਾਂ ਉੱਥੇ ਫਿਰ ਗ੍ਰਿਫਤਾਰੀ ਵੀ ਇਹਨੇ ਦਿੱਤੀ ਸੀ ਅੱਗੇ ਜਾ ਕੇ। ਹੁਣ ਉਹ ਸਾਰੀ ਗੱਲ ਹੈ, ਉਹ ਬੰਦਾ ਹੈ, ਉਹਦੇ 'ਚ ਫਿਰ ਇੱਕ ਬੰਦਾ ਜਿਹੜਾ ਮੈਂ ਤੁਹਾਨੂੰ ਦੱਸਿਆ ਲਵਪ੍ਰੀਤ ਫੜਿਆ ਜਦੋਂ, ਉਦੋਂ ਇਹ ਥਾਣੇ 'ਚ ਚਲੇ ਗਏ, ਇਕੱਠ ਬਹੁਤ ਸੀ, ਇਹ 'ਚ ਕੋਈ ਦੋ ਰਾਵਾਂ ਨਹੀਂ। ਤੇ ਉਦੋਂ ਤਾਂ ਫਿਰ ਜਦੋਂ ਉਹ ਘਟਨਾ ਵਾਪਰੀ ਨਾ ਅਜਨਾਲੇ, ਸਾਰੇ ਇਹਦੇ ਖਿਲਾਫ ਹੋ ਗਏ। ਰਾਜਾ ਵੜਿੰਗ ਇਹਨੂੰ ਜੀ ਜੇ ਅਸੀਂ ਹੁੰਦੇ ਕਰ ਲੈਂਦੇ, ਬਿਕਰਮ ਮਜੀਠੀਆ ਵੀ ਮਾਨ ਦੇ ਖਿਲਾਫ ਇਹ ਤੇ ਐਕਸ਼ਨ ਲਓ, ਬਿਲਕੁਲ ਉਵੇਂ ਜਿਵੇਂ ਐਲ.ਕੇ. ਅਡਵਾਨੀ ਕਹਿੰਦਾ ਨਾ ਵੀ ਵਾੜੋ ਪੁਲਿਸ ਹਰਿਮੰਦਰ ਸਾਹਿਬ ਦੇ ਵਿੱਚ, ਅਕਾਲ ਤਖਤ ਨੂੰ ਢਾਓ, ਅਸੀਂ ਇੰਦਰਾ ਗਾਂਧੀ ਨੂੰ ਕਿਹਾ, ਇਹ ਸਾਰੇ ਉਹਨਾਂ 'ਚ ਸੀ। ਤੇ ਇਹ ਫਿਰ ਹੋ ਗਿਆ ਐਕਸ਼ਨ। ਜਦੋਂ ਉਦੋਂ ਬਾਅਦ ਬੰਦੇ ਫੜਨੇ ਸ਼ੁਰੂ ਹੋਏ, ਇਹ 18 ਮਾਰਚ ਨੂੰ ਅੰਮ੍ਰਿਤਪਾਲ ਫਰਾਰ ਹੋ ਗਿਆ ਸੀ। ਬੜਾ ਦਿਖਾਇਆ ਮੀਡੀਆ, ਉੱਥੇ ਜਾਂਦਾ, ਰੇਹੜੀ ਤੇ ਬੈਠਾ ਜਾਂਦਾ, ਇਸ ਤਰ੍ਹਾਂ ਖਬਰਾਂ ਚੱਲਦੀਆਂ ਸੀ, ਫੜਿਆ ਗਿਆ ਕਿ ਨਹੀਂ ਫੜਿਆ ਗਿਆ। ਔਰ ਜਿਹੜਾ ਟੀਰਾ ਮੀਡੀਆ ਸਾਡਾ ਇਹੋ ਜਿਹਾ ਕੁਛ ਹੀ ਕਰਦਾ ਰਿਹਾ, ਗੋਦੀ ਮੀਡੀਆ ਕਹਿ ਦਿੰਦੇ ਹਾਂ ਜਿਹਨੂੰ ਆਪਾਂ। ਚਲੋ, 23 ਅਪ੍ਰੈਲ ਨੂੰ ਇਹਨੇ ਆਪ ਗ੍ਰਿਫਤਾਰੀ ਦਿੱਤੀ ਹੈ, ਪਾਠ ਕੀਤਾ, ਭਾਸ਼ਣ ਦਿੱਤਾ ਤੇ ਖੈਰ ਕਹਿੰਦੇ ਨੇ ਜਸਵੀਰ ਸਿੰਘ ਰੋਡੇ ਨੇ ਵਿਚੌਲਗੀ ਕੀਤੀ ਸੀ, ਚਲੋ ਫੜ ਲਿਆ। ਹਾਲਾਂਕਿ ਮੀਡੀਆ ਨੇ ਕੋਈ ਗੱਲ ਨਹੀਂ ਦੱਸੀ, ਉਹ ਕਹਿੰਦੇ ਜੀ ਅਸੀਂ ਗ੍ਰਿਫਤਾਰ ਕਰ ਲਿਆ। ਤੇ ਹੁਣ ਇਹ NSA ਚ ਅੰਦਰ ਹੈ ਤੇ ਇਹਦੇ ਸਾਥੀ ਵੀ ਅੰਦਰ ਨੇ। ਇਹ ਹੈ, ਪਰ ਫਿਰ ਇਹ ਖਡੂਰ ਸਾਹਿਬ ਤੋਂ ਸਭ ਤੋਂ ਵੱਧ ਵੋਟਾਂ ਨਾਲ ਜਿੱਤਿਆ। ਮੰਨ ਲਓ ਜੇ ਇਸ ਤਰ੍ਹਾਂ ਦੀ ਗੱਲ ਹੈ, ਫਿਰ ਲੋਕਾਂ ਨੇ ਤਾਂ ਇਹਨੂੰ, ਇਹਦੀ ਵਿਚਾਰਧਾਰਾ ਨੂੰ, ਜਿਹੜੇ ਇਹਦੇ ਇਹਦੇ ਪੱਖ 'ਚ ਵੋਟ ਪਾਈ ਹੈ। ਲੋਕਾਂ ਨੂੰ ਲੱਗਦਾ ਕਿ ਇਹ ਨਸ਼ੇ ਛੁਡਾ ਰਿਹਾ, ਲੋਕਾਂ ਨੂੰ ਲੱਗਦਾ ਕਿ ਇਹ ਜਿਹੜੀ ਖਾਲਸਾ ਬਹੀਰ ਹੈ ਉਹ ਜਿਹੜੀ ਹੈ ਸਿੱਖੀ ਦਾ ਪ੍ਰਚਾਰ ਕਰ ਰਹੀ ਹੈ, ਤਾਂ ਹੀ ਕੀਤਾ। ਇੱਕ ਹੋਰ ਵੀ ਗੱਲ ਸ਼ੁਰੂ ਹੋ ਗਈ, ਇਹ ਜਿੱਤਿਆ ਸਭ ਤੋਂ ਵੱਧ ਵੋਟਾਂ ਨਾਲ, ਫਿਰ ਬਾਕੀ ਵੀ ਉੱਠ ਖੜ੍ਹੇ। ਦਲਜੀਤ ਸਿੰਘ ਕਲਸੀ ਕਹਿੰਦਾ ਮੈਂ ਜੀ ਡੇਰਾ ਬਾਬਾ ਨਾਨਕ ਤੋਂ ਲੜਨਾ ਹੈ, ਕੁਲਵੰਤ ਸਿੰਘ ਰਾਏਕੇ ਕਹਿੰਦਾ ਜੀ ਬਰਨਾਲਾ ਤੋਂ ਲੜਨਾ ਹੈ, ਭਗਵੰਤ ਸਿੰਘ ਜਾਂ ਜਿਹਨੂੰ ਕਹਿੰਦੇ ਪ੍ਰਧਾਨ ਮੰਤਰੀ ਬਾਜੇਕੇ, ਉਹ ਕਹਿੰਦਾ ਮੈਂ ਗਿੱਦੜਬਾਹਾ ਤੋਂ ਲੜਨਾ ਹੈ, ਜਿੱਥੋਂ ਮਨਦੀਪ ਸਿੱਧੂ ਦਾ ਜਿਹੜਾ ਦੀਪ ਸਿੱਧੂ ਦਾ ਭਰਾ ਮਨਦੀਪ ਸਿੱਧੂ ਨੇ ਲੜਨਾ। ਸੋ ਇਸ ਤਰ੍ਹਾਂ ਜਿਮਨੀ ਚੋਣ ਦੀ ਲੜਾਈ ਦੀ ਵੀ ਗੱਲ ਚੱਲ ਰਹੀ ਹੈ। ਤਾਂ ਇਹ ਜਿਹੜਾ ਮਸਲਾ ਅੱਜ ਦਾ ਤਾਂ ਜਿਹੜਾ ਮੈਂ ਤੁਹਾਡੇ ਨਾਲ ਡਿਸਕਸ ਕਰ ਰਿਹਾ ਕਿ ਭਗਵੰਤ ਸਿੰਘ ਮਾਨ ਜਾਂ ਪੰਜਾਬ ਸਰਕਾਰ ਇਹ ਜਸਟੀਫਿਕੇਸ਼ਨ ਦੇ ਰਹੀ ਹੈ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਕਿ ਇਸ ਕਰਕੇ NSA ਵਧਾਈ ਹੈ ਕਿ ਇਹ ਮਾਨ ਦੀ ਜਾਨ ਨੂੰ ਖਤਰਾ ਹੈ, ਕਾਨੂੰਨ ਵਿਵਸਥਾ ਨੂੰ ਖਤਰਾ ਹੈ। ਹੁਣ ਗੱਲ ਤਾਂ ਇਹ ਹੈ ਕਿ ਕੀ ਅਸੀਂ ਇਹਨੂੰ ਸੋਸ਼ਲੀ, ਕਿਉਂਕਿ ਭਾਈ ਲੋਕਾਂ ਨੇ ਵੋਟ ਪਾਈ ਹੈ, ਲੋਕਾਂ ਦਾ ਹੱਕ ਹੈ। ਪਹਿਲਾਂ ਸਿਮਰਨਜੀਤ ਸਿੰਘ ਮਾਨ ਛੱਡਿਆ ਸੀ, ਅਤਿੰਦਰਪਾਲ ਸਿੰਘ ਪਹਿਲਾਂ ਛੱਡਿਆ ਸੀ ਜੋ ਜਿੱਤਿਆ ਸੀ, ਤੇ ਇਹਨੂੰ ਛੱਡਣਾ ਚਾਹੀਦਾ। ਉਹਦੀ ਜ਼ਮਾਨਤ, ਇੰਜੀਨੀਅਰ ਰਾਸ਼ਦ ਦੀ ਜ਼ਮਾਨਤ ਹੋ ਗਈ। ਇੱਕ ਤਾਂ ਇਹ, ਫਿਰ ਮਨੁੱਖੀ ਅਧਿਕਾਰ, ਫਿਰ ਕੀ ਇਕੱਲੇ ਨੈਸ਼ਨਲ ਸਿਕਿਉਰਿਟੀ ਨੂੰ ਕਿਵੇਂ ਖਤਰਾ ਹੋ ਗਿਆ? ਜੇ ਚਲੋ ਮੰਨ ਲਓ CM ਨੂੰ, ਜੇ CM ਹੀ ਇੰਨੇ ਖਤਰੇ 'ਚ ਆ, ਫਿਰ ਪੰਜਾਬ ਦੀ ਅਮਨ ਕਾਨੂੰਨ ਦੀ ਵਿਵਸਥਾ ਦਾ ਕਿਵੇਂ ਕਰਾਂਗੇ? ਕੋਈ ਜਸਟੀਫਿਕੇਸ਼ਨ ਉਧਰ ਵੀ ਤਾਂ ਦੇਣੀ ਪੈਣੀ ਹੈ ਨਾ। ਇਹ ਕਾਨੂੰਨੀ ਤੌਰ ਤੇ ਕੁਝ ਗੱਲ ਸਹੀ ਲੱਗਦੀ ਹੈ, ਮੈਂ ਤੁਹਾਨੂੰ ਦੱਸਾਂ, ਨਾ ਹੀ ਮਨੁੱਖੀ ਅਧਿਕਾਰਾਂ ਦੇ ਐਂਗਲ ਤੋਂ, ਨਾ ਹੀ ਇਹ ਸੋਸ਼ਲੀ, ਕਿ ਕਈ ਪੱਖਾਂ ਤੋਂ ਮੈਨੂੰ ਲੱਗਦਾ ਹੈ ਕਿ ਪੰਜਾਬ ਸਰਕਾਰ ਜਿਹੜੀ ਹੈ, ਮਾਨ ਸਾਹਿਬ ਜਸਟੀਫਾਈ ਤਾਂ ਕਰ ਰਹੇ ਨੇ, ਪਰ ਗੱਲ ਦਿਲ ਜੇ ਨੂੰ ਨਹੀਂ ਲੱਗਦੀ। ਬੰਦੇ ਨੂੰ ਛੱਡ ਦੇਣਾ ਚਾਹੀਦਾ। ਤੇ ਨਾਲੇ ਜੇ ਤੁਸੀਂ ਜੇ ਕਰਨਾ ਜਿਹੜਾ ਉਹਦੇ ਤੇ ਕੇਸ ਬਣਦਾ ਉਹ ਚਲਾਓ ਤੇ ਗੱਲ ਖਤਮ ਕਰੋ। ਨੈਸ਼ਨਲ ਸਿਕਿਉਰਿਟੀ ਐਕਟ ਦੇ ਚੋਂ ਇੰਨੇ ਬੰਦੇ ਬਾਕੀ ਵੀ ਤਾਂ ਫੜੇ ਹੋਏ ਨੇ। ਇਹ ਤਾਂ ਚਲੋ 10 ਉੱਥੇ ਨੇ, ਬਾਕੀ 29 ਤਾਂ ਪੰਜਾਬ ਦੀਆਂ ਜੇਲ੍ਹਾਂ 'ਚ ਵੀ ਤਾਂ ਜਿਹੜੇ ਬੈਠੇ ਨੇ। ਸੋ ਇਸ ਤਰ੍ਹਾਂ ਇਹ ਜਿਹੜੀ ਆਈ ਹੈ ਕਿ ਜੀ ਅਸੀਂ ਇਸ ਕਰਕੇ ਨੈਸ਼ਨਲ ਸਿਕਿਉਰਿਟੀ ਐਕਟ ਵਧਾਇਆ, ਜੇ ਮੈਂ ਅਖੀਰ 'ਚ ਆਪਣੀ ਟਿੱਪਣੀ ਕਰਾਂ, ਮੈਨੂੰ ਲੱਗਦਾ ਕਿ ਇਹ ਜਸਟੀਫਿਕੇਸ਼ਨ ਠੀਕ ਨਹੀਂ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।